ਦੇਣ ਲਈ ਮਿਲੇ ਕਿ ਸਾਡੇ ਕੁਝ ਮੈਂਬਰਸ ਰਹਿੰਦੇ ਨੇ, ਸਪੀਕਰ ਸਾਹਿਬ ਸਮਾਂ ਜ਼ਰੂਰ ਦਿੱਤਾ ਜਾਵੇ। ਉਹਨਾਂ ਨੇ ਵਾਅਦਾ ਕੀਤਾ ਕਿ ਜ਼ਰੂਰ ਦਵਾਂਗੇ ਔਰ ਆਪਣੇ ਵਾਅਦੇ ਦੇ ਉਲਟ ਜਦੋਂ ਬਹਿਸ ਸ਼ੁਰੂ ਹੋਈ, ਮਾਤਰ ਪੰਜ ਮਿੰਟ ਦੇ ਵਿੱਚ ਰਾਜਾ ਵੜਿੰਗ ਜੀ ਦੀ ਜਿਹੜੀ ਬਹਿਸ ਆ ਉਹ ਸਮਾਪਤ ਕਰਨ ਦਾ ਜਿਹੜਾ ਉਹਨੂੰ ਸਮਾਪਤ ਕਰਨ ਲਈ ਤੇ ਸਮ ਅਪ ਕਰਨ ਲਈ ਕਿਹਾ ਗਿਆ ਔਰ ਉਲਟਾ ਜਿਹੜੇ ਬਾਕੀ ਮੈਂਬਰਸ ਨੂੰ ਕੋਈ ਸਮਾਂ ਨਹੀਂ ਦਿੱਤਾ ਔਰ ਜਿਹੜਾ ਸਾਰਿਆਂ ਨੂੰ ਨੇਮ ਕਰਤਾ ਔਰ ਸਦਨ ਚੋਂ ਬਾਹਰ ਕੱਢਣ ਦੀ ਗੱਲ ਕੀਤੀ। ਉਸ ਦੌਰਾਨ ਫਿਰ ਅਸੀਂ ਸਪੀਕਰ ਸਾਹਿਬ ਨੂੰ ਮਿਲਣ ਗਏ ਕਿ ਸਪੀਕਰ ਸਾਹਿਬ ਕਿਰਪਾ ਕਰੋ, ਸਾਰਿਆਂ ਨੂੰ ਬੋਲਣ ਦਿਓ, ਤੇ ਸਪੀਕਰ ਸਾਹਿਬ ਨੇ ਫਿਰ ਕਿਹਾ ਵੀ ਅਸੀਂ ਮੈਂ ਦਸ ਦਸ ਮਿੰਟ ਜਿਹੜੇ ਆ ਉਹ ਜ਼ਰੂਰ ਦਵਾਂਗੇ। ਸੋ ਕੱਲ ਸਭ ਤੋਂ ਵੱਡਾ ਦੁੱਖ ਤਾਂ ਇਹ ਹੋਇਆ ਵੀ ਆਮ ਬਜਟ ਦੀ ਬਹਿਸ ਸੀ ਔਰ ਕਾਂਗਰਸ ਜਿੰਨੇ ਵੀ ਸਾਡੇ ਲੈਜਿਸਲੇਚਰ ਸੀ ਉਹਨਾਂ ਨੂੰ, ਐਮਐਲਏਜ਼ ਨੂੰ ਉਸ ਬਹਿਸ ਦੇ ਵਿੱਚ ਭਾਗ ਨਹੀਂ ਲੈਣ ਦਿੱਤਾ ਗਿਆ। ਤੇ ਮੈਂ ਸਮਝਦਾ ਕਿ ਇਹ ਆਮ ਬਜਟ ਨਹੀਂ, ਕੱਲ ਜਿਹੜਾ ਇਹਨਾਂ ਨੇ ਪਾਸ ਕੀਤਾ ਉਹ ਜਿਹੜਾ ਉਹ ਕਰਜ਼ੇ ਦੀ ਪੰਡ ਪਾਸ ਕੀਤੀ ਹੈ, ਝੂਠ ਦੀ ਪੰਡ ਹੈ ਬਜਟ, ਇਸ ਤੋਂ ਬਾਅਦ ਕੁਝ ਨਹੀਂ। ਔਰ ਦੂਸਰਾ, ਕੱਲ ਅਸੀਂ ਉੱਥੇ ਮੌਜੂਦ ਨਹੀਂ ਸੀ ਤੇ ਮਾਨਯੋਗ ਮੁੱਖ ਮੰਤਰੀ, ਮਾਨਯੋਗ ਲੀਡਰ ਆਫ the house, ਉਹਨਾਂ ਨੇ ਕਿਹਾ ਕਿ ਜਿਹੜੇ ਵਿਰੋਧੀ ਧਿਰ ਵਾਲੇ ਆ ਇਹ ਤਾਂ ਵੈਸੇ ਇਹਨਾਂ ਨੂੰ ਜਿਹੜੇ ਆ ਉਹ ਸੰਗਲ ਪਾਉਣ ਵਾਲੇ ਹੋਏ ਆ, ਇਹਨਾਂ ਨੂੰ ਸੰਗਲ ਪਾ ਸਾਡੀ ਜੋ ਸਾਡਾ ਮਜ਼ਾਕ ਉਡਾਇਆ ਗਿਆ ਕਿ ਸੰਗਲ ਪਾਉਣ ਵਾਲੇ ਇਹਨਾਂ ਨੂੰ ਹੋਏ ਆ। ਔਰ ਸ਼ੁਕਰ ਹੈ ਕਹਿੰਦੇ ਕਿ ਮੁਰਦਾਬਾਦ ਮੁਰਦਾਬਾਦ ਕਰਕੇ ਚਲੇ ਜਾਂਦੇ ਆ, ਕਿਤੇ ਡਲੇ ਨਹੀਂ ਮਾਰਦੇ। ਸੋ ਵਿਰੋਧੀ ਮੈਂਬਰਾਂ ਬਾਰੇ ਅਜਿਹੀ ਸਥਿਤੀ ਦਾ ਵਰਣਨ ਕਰਨਾ ਇੱਕ ਲੀਡਰ ਆਫ the house ਵੱਲੋਂ, ਮੈਂ ਇਹਨੂੰ ਇਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਤੇ ਨਾਲ ਹੀ ਮੈਂ ਸੁਝਾਅ ਵੀ ਦਿੰਦਾ ਕਿ ਜੋ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ, ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ, ਜਿਸ ਤਰ੍ਹਾਂ ਮੌਤਾਂ ਹੋ ਰਹੀਆਂ ਨੇ, ਜਿਸ ਤਰ੍ਹਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਅੰਤਰਰਾਸ਼ਟਰੀ ਗੈਂਗ ਸਰਗਰਮ ਨੇ, ਜਿਸ ਤਰ੍ਹਾਂ ਨੌਜਵਾਨ ਬੱਚਿਆਂ ਦੀਆਂ ਹੱਤਿਆਵਾਂ ਹੋ ਰਹੀਆਂ ਔਰ ਜਿਸ ਤਰ੍ਹਾਂ ਜੋ ਅੱਜ ਡਰੱਗਸ ਦੇ ਹਾਲਾਤ ਨੇ, ਜਿੱਥੇ ਮਰਜ਼ੀ ਨਸ਼ਾ ਪਹੁੰਚ ਰਿਹਾ, ਡੋਰ ਡਿਲੀਵਰੀ ਹੋ ਰਹੀ ਹੈ, ਤੇ ਮੈਂ ਸਮਝਦਾ ਕਿ ਹੁਣ ਜਦੋਂ ਚੋਣਾਂ ਆਣੀਆਂ ਇਹ ਜਿਹੜਾ ਸੰਗਲ ਆ, ਕਿਉਂਕਿ ਇਹਨਾਂ ਨੇ ਪਹਿਲਾਂ ਦਿੱਤਾ ਸੀ ਜਿੰਦਰਾ ਲੌਕ, ਉਹ ਲੌਕ ਦਾ ਤਾਂ ਕੁਝ ਨਹੀਂ ਕੀਤਾ। ਤੇ ਅਸੀਂ ਸਪੀਕਰ ਰਾਹੀਂ ਇਹ ਵਿਰੋਧੀ ਧਿਰ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਵੀ ਇਹ ਸੰਗਲ ਅੱਜ ਮੈਂ ਇਹਨਾਂ ਲਈ ਲਿਆਂਦਾ, ਸਾਡੇ ਵੱਲੋਂ ਲਿਆਂਦਾ ਗਿਆ, ਤੇ ਲੌਕ ਵੀ ਇਹਨੂੰ ਲਾਣ, ਕਿਉਂਕਿ ਸੰਗਲ ਦੀ ਤੇ ਤਾਲੇ ਦੀ ਇਹਨਾਂ ਨੂੰ ਜ਼ਰੂਰਤ ਪੈਣੀ ਹੈ, ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਣੇ ਆ ਤੇ ਲੋਕਾਂ ਨੇ ਡਲੇ ਇਹਨਾਂ ਦੇ ਮਾਰਨੇ। ਇਸ ਕਰਕੇ ਅੱਜ ਜਿਹੜਾ ਇਹ ਸੰਗਲ ਆ ਉਹ ਲਿਆਂਦਾ ਗਿਆ ਤੇ ਸਪੀਕਰ ਸਾਹਿਬ ਨੂੰ ਮੈਂ ਗਿਫਟ ਦੇਣ ਲਈ ਕਹਿ ਰਿਹਾ ਸੀ ਵੀ ਸਪੀਕਰ ਸਾਹਿਬ ਮੈਂ ਤੁਹਾਡੇ ਲਈ ਇਹ ਤੋਹਫਾ ਲੈ ਕੇ ਆਇਆ ਤੇ ਤੁਸੀਂ ਕਬੂਲ ਕਰੋ, ਪਰ ਸਪੀਕਰ ਸਾਹਿਬ ਨੇ ਸਾਡੇ ਤੋਹਫੇ ਵੱਲ ਤਾਂ ਦੇਖਿਆ ਨਹੀਂ, ਉਹਨਾਂ ਦਾ ਜਿੰਦਰਾ ਤੇ ਆਇਆ ਚਾਬੀ ਘੁਮਾ ਘੁਮਾ ਕੇ ਦਿਖਾਉਂਦੇ ਰਹੇ ਸਾਨੂੰ। ਪਰ ਮੈਂ ਇਹ ਬੇਨਤੀ ਕਰਦਾ ਵੀ ਸਾਡਾ ਜਿਹੜਾ ਸੰਗਲ ਆ ਇਹ ਮੇਰੇ ਕੋਲ ਹੀ ਹੈ, ਜਦੋਂ ਮਰਜ਼ੀ ਲੈ ਲੈਣ, ਉਹਨਾਂ ਦੀ ਅਮਾਨਤ ਆ, ਉਹਨਾਂ ਦਾ ਤੋਹਫਾ ਹੈ।